ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਤਿਹਾਸ ਦੇ ਵਿੱਚੋਂ ਕਥਾ ਵਿਚਾਰ ਸੁਣਾਉਂਦੇ ਹਾਂ। ਕੁਛ ਇਤਿਹਾਸ ਦੀਆਂ ਗੱਲਾਂ, ਕੁਛ ਗੁਰੂ ਦੀ ਬਾਣੀ ਦੀਆਂ ਗੱਲਾਂ, ਨਿਰੰਕਾਰ ਸੱਚੇ ਪਾਤਸ਼ਾਹ ਜੀ ਦੇ ਉਹਨਾਂ ਨੂੰ ਮੰਨਣ, ਉਹਨਾਂ 'ਤੇ ਭਰੋਸਾ, ਉਹਨਾਂ 'ਤੇ ਵਿਸ਼ਵਾਸ ਕਰਨ ਦੀਆਂ ਗੱਲਾਂ। ਸਾਧ ਸੰਗਤ, ਹੁਣ ਆਪਾਂ ਜਿਹੜਾ ਇਨਸਾਨ ਦਾ ਅੰਮ੍ਰਿਤ ਛਕਿਆ, ਗੁਰੂ ਵਾਲਾ ਬਣਿਆ, ਉਹਦੇ ਨਾਲ ਗੁਰੂ ਦੀਆਂ ਫੌਜਾਂ, ਸਿੰਘਾਂ ਸ਼ਹੀਦਾਂ ਮੁਰੀਦਾਂ ਦਾ ਪਹਿਰਾ ਹੋ ਜਾਂਦਾ। ਜੇ ਉਹ ਇਨਸਾਨ ਗੁਰੂ ਦੇ ਅੰਸੇ ਅਨੁਸਾਰ ਚੱਲਦਾ। ਜਦੋਂ ਮਹਾਰਾਜ ਨੇ ਕਿਹਾ ਸੋਈ ਸਿੱਖ ਮੇਰਾ ਜੋ ਰਹਿਣੀ ਵਿੱਚ ਪੂਰਾ, ਜੇ ਰਹਿਣੀ ਬਹਿਣੀ ਦੇ ਵਿੱਚ ਪੂਰਾ, ਬਾਣੀ ਬਾਣੇ ਦੇ ਵਿੱਚ ਪੂਰਾ, ਪੰਜ ਬਾਣੀਆਂ ਦਾ ਨਿਤਨੇਮੀ ਹੈ, ਚੰਗੇ ਕਾਰਜ ਕਰਦਾ, ਫਿਰ ਉਹਦੇ 'ਚ ਆਕਾਸ਼ੀ ਫੌਜਾਂ ਅਤੇ ਸ਼ਹੀਦੀ ਫੌਜਾਂ ਉਹਦਾ ਸਾਥ ਦਿੰਦੀਆਂ। ਹੁਣ ਜਿਵੇਂ ਸਿੰਘਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਆਪਦੇ ਸਿੱਖਾਂ ਨੂੰ ਇਹ ਗੱਲਾਂ ਦਿਖਾਈਆਂ ਵੀ ਸੀ ਅਤੇ ਕਰੀਆਂ ਵੀ ਸੀ। ਸਾਧ ਸੰਗਤ, ਸਤਿਗੁਰੂ ਜੀ ਸ਼ਿਕਾਰ ਖੇਡਣ ਜਾਂਦੇ ਆ ਸਿੰਘਾਂ ਨੂੰ ਨਾਲ ਲੈ ਕੇ। ਸ਼ਿਕਾਰ ਖੇਡਦੇ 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 ਰਾਜਾ ਭੀਮ ਚੰਦ ਦੇ ਰਾਜ ਦੇ ਵਿੱਚ ਚਲੇ ਜਾਂਦੇ ਆ। ਧੌਂਸੇ ਵੱਜਦੇ ਆ, ਨਗਾਰੇ ਵੱਜਦੇ ਆ, ਸਿੰਘ ਮਾਰੋ ਮਾਰ ਕਰਦੇ ਆ। ਉਹਨਾਂ ਦੀ ਮੁੱਠ ਭੇੜ ਹੋ ਜਾਂਦੀ ਹੈ ਸਿੰਘਾਂ ਦੀ, ਉਹਨਾਂ ਕਹਿਲੂਰਗੇ ਰਾਜੇ ਦੇ ਸਿਪਾਹੀਆਂ ਦੇ ਨਾਲ। ਸਤਿਗੁਰੂ ਜੀ ਕਹਿੰਦੇ ਵੀ ਨਹੀਂ, ਆਪਾਂ ਜਾਣਾ ਨਹੀਂ ਉੱਧਰ, ਤੁਸੀਂ ਮੁੜਿਓ, ਵਾਪਸ ਆ ਜਾਓ। ਹੁਣ ਸਾਧ ਸੰਗਤ, ਜਦੋਂ ਆਪਣੇ ਸਿੰਘ ਜੰਗ ਜਿੱਤ ਲੈਂਦੇ ਸੀ ਨਾ, ਥੋੜ੍ਹੇ ਜਿਹੇ ਮਾਣ ਦੇ ਵਿੱਚ ਵੀ ਆ ਜਾਂਦੇ ਸੀ ਵੀ ਸਤਿਗੁਰੂ ਜੀ ਸਾਥੋਂ ਹੋਰ ਜੰਗ ਕਰਾਉਣ, ਅਸੀਂ ਹੋਰ ਜਿੱਤ ਗਏ, ਹੋਰ ਜੰਗ ਕਰਾਉਣ। ਹੁਣ ਸਤਿਗੁਰੂ ਜੀ ਦਾ ਸੀ ਤਾਂ ਜੰਗ ਤਾਂ ਸੀਗਾ ਵੀ ਉਹਨਾਂ ਦਾ ਜ਼ੁਲਮ ਨਾਲ ਟੱਕਰ, ਉੱਦਾਂ ਥੋੜ੍ਹਾ ਉਹਨਾਂ ਦੇ ਨਾਲ ਟੱਕਰਾਂ ਲੈਣੀਆਂ ਸੀਗੀਆਂ। ਜਦੋਂ ਕੋਈ ਉਹ ਜ਼ੁਲਮ ਕਰਦੇ ਸੀ, ਪਾਪ ਕਰਦੇ ਸੀ, ਫਿਰ ਸਤਿਗੁਰੂ ਜੀ ਉਹਨਾਂ ਨੂੰ ਸਬਕ ਸਿਖਾਉਂਦੇ ਸੀ। ਹੁਣ ਜਦੋਂ ਉੱਥੇ ਸ਼ਿਕਾਰ ਖੇਡਦੇ ਟੱਕਰ ਹੋ ਗਈ ਅਤੇ ਸਤਿਗੁਰ ਕਹਿੰਦੇ ਵੀ ਆ ਜਾਓ, ਮੁੜਿਓ। ਸਿੰਘ ਮੁੜੇ ਨਹੀਂ।
ਅਤੇ ਉਹਨਾਂ ਦੇ ਮਗਰ ਸਿਪਾਹੀਆਂ ਦੇ ਮਗਰ ਲਾ ਤੇ ਘੋੜੇ ਭਜਾ ਤੇ। ਉਹ ਮੂਹਰੇ ਭੱਜੇ ਜਾਂਦੇ ਆ ਅਤੇ ਮਗਰ ਜਦੋਂ ਗੁਰੂ ਸਾਹਿਬ ਨੇ ਕੀ ਕਰਿਆ, ਗੁਰੂ ਸਾਹਿਬ ਨੇ ਘੋੜਾ ਅਨੰਦਪੁਰ ਨੂੰ ਮੋੜਤਾ। ਜਦੋਂ ਸਿੰਘ ਆਪਣੀ ਮੰਨਦੇ ਹੀ ਨਹੀਂ, ਸੁਣਦੇ ਹੀ ਨਹੀਂ, ਚਲੋ ਵਾਪਸ। ਸਤਿਗੁਰੂ ਜੀ ਅਨੰਦਪੁਰ ਨੂੰ ਤੁਰ ਪੈਂਦੇ ਨੀਲੇ ਘੋੜੇ ਨੂੰ ਲੈ ਕੇ। ਜਦੋਂ ਸਿੰਘਾਂ ਨੂੰ ਪਤਾ ਲੱਗਦਾ ਵੀ ਸਤਿਗੁਰੂ ਜੀ ਹੈ ਨਹੀਂ ਗੇ, ਅਤੇ ਉੱਧਰ ਉਹਨਾਂ ਨੂੰ ਰਾਜੇ ਦੇ ਸਿਪਾਹੀਆਂ ਨੂੰ ਪਤਾ ਲੱਗਦਾ ਵੀ ਸਤਿਗੁਰੂ ਜੀ ਨਾਲ ਹੈ ਨਹੀਂ, ਅਤੇ ਉਹਨਾਂ ਨੇ ਹਮਲਾ ਕਰਤਾ ਉੱਤੇ। ਹਮਲਾ ਕਰਤਾ ਅਤੇ ਘੇਰ ਲਏ। ਜਦੋਂ ਘੇਰ ਲਏ ਅਤੇ ਬਾਉਲੀ ਪਾਉਂਦੇ ਆ ਸਤਿਗੁਰੂ ਜੀ ਨੂੰ, ਹੇ ਸੱਚੇ ਪਾਤਸ਼ਾਹ ਹੋਵੋ ਸਹਾਈ। ਹੁਣ ਸਤਿਗੁਰੂ ਜੀ ਮੁੜਦੇ ਨਹੀਂ ਗੇ, ਫਿਰ ਸਿੰਘ ਘੱਲਦੇ ਆ ਦੋ ਵੀ ਜਾਓ ਭੱਜ ਕੇ ਤੁਸੀਂ ਜਾ ਕੇ ਮਹਾਰਾਜ ਨੂੰ ਮੋੜੋ। ਜਦੋਂ ਮਹਾਰਾਜ ਹੌਲੀ ਹੌਲੀ ਤੁਰੇ ਆਉਂਦੇ ਆ, ਘੋੜੇ ਲੈ ਕੇ ਆ ਜਾਂਦੇ ਆ, ਮਹਾਰਾਜ ਨੂੰ ਬਾਜਾਂ ਮਾਰਦੇ, ਸਤਿਗੁਰੂ ਜੀ, ਸੱਚੇ ਪਾਤਸ਼ਾਹ ਜੀ, ਮਹਾਰਾਜ ਜੀ ਖੜ੍ਹੇ ਹੋ। ਮਹਾਰਾਜ ਹੁਣ ਨਹੀਂ ਖੜ੍ਹਦੇ, ਨਹੀਂ ਖੜ੍ਹਦੇ ਅਤੇ ਘੋੜੇ ਦੇ ਮੂਹਰੇ ਘੋੜਾ ਕਰਕੇ ਘੋੜੇ ਨੂੰ ਸਹੁੰ ਪਵਾਉਂਦੇ ਆ, ਨੀਲਿਆ ਜੇ ਤੂੰ ਗਾਂਹ ਤੂੰ ਹੋਇਆ ਤਾਂ ਦੇਖ ਲਾ। ਘੋੜਾ ਭਾਈ ਉੱਥੇ ਖੜ੍ਹ ਜਾਂਦਾ। ਸਤਿਗੁਰੂ ਜੀ ਘੋੜੇ ਨੂੰ ਕਹਿੰਦੇ ਆ, ਕਹਿੰਦੇ ਕੀ ਗੱਲ ਤੂੰ ਮਸੰਦ ਆ ਓਏ, ਮਸੰਦਾਂ ਦਾ ਖਾਣਾ ਖਾਂਦਾ ਰਿਹਾ, ਇਹਨਾਂ ਦੇ ਆਖੇ ਲੱਗ ਗਿਆ। ਉਹਨਾਂ ਨੇ ਤਾਂ ਸਹੁੰ ਪਵਾਤੀ ਸਤਿਗੁਰੂ ਦੀ, ਹੁਣ ਘੋੜਾ ਵੀ ਕੀ ਕਰੇ ਜਦੋਂ ਸਤਿਗੁਰ ਦੀ ਸਹੁੰ ਪੈ ਗਈ। ਮਹਾਰਾਜ ਸਿੰਘਾਂ ਨੂੰ ਕਹਿੰਦੇ ਦੱਸੋ ਫਿਰ ਹਾਂ ਹੁਣ ਕੀ ਕਹਿਣਾ ਚਾਹੁੰਦੇ ਆ? ਕਹਿੰਦੇ ਜੀ ਮਹਾਰਾਜ ਸਾਡੀ ਸਹਾਇਤਾ ਕਰੋ, ਅਸੀਂ ਤਾਂ ਸਾਨੂੰ ਤਾਂ ਘੇਰ ਲਿਆ ਉਹਨਾਂ ਨੇ। ਉਹ ਕਹਿੰਦੇ ਤੁਹਾਨੂੰ ਅਸੀਂ ਕਹੀ ਜਾਂਦੇ ਹਾਂ ਵਾਪਸ ਆ ਜਾਓ, ਵਾਪਸ ਆ ਜਾਓ, ਵਾਪਸ ਆ ਜਾਓ, ਤੁਸੀਂ ਸਾਡੇ ਆਖੇ ਨਹੀਂ ਲੱਗਦੇ। ਕਾਹਤੋਂ ਨਹੀਂ ਆਖੇ ਲੱਗਦੇ? ਮਹਾਰਾਜ ਅਸੀਂ ਗਲਤੀ ਕਰ ਲਈ। ਉਹ ਕਹਿੰਦਾ ਜੇ ਤੁਹਾਡੇ ਮਨ 'ਚ ਭੁਲੇਖਾ ਹੋਊ ਵੀ ਕਿਤੇ ਸਤਿਗੁਰੂ ਜੀ ਸਿੰਘਾਂ ਦੇ ਨਾਲ ਹੀ ਲੜਦੇ ਆ, ਨਿਗਾਹ ਮਾਰੋ ਇੱਧਰ ਪਿੱਛੇ ਨੂੰ ਝਾਕੋ। ਜਦੋਂ ਪਿੱਛੇ ਨੂੰ ਝਾਕ ਤੇ ਬੇਅੰਤ ਸ਼ਹੀਦੀ ਫੌਜਾਂ ਖੜ੍ਹੀਆਂ, ਮਹਾਰਾਜ ਦਾ ਹੁਕਮ ਭਾਲਦੀਆਂ ਵੀ ਦੱਸੋ ਮਹਾਰਾਜ ਕਿੱਧਰ ਨੂੰ ਚੱਲੀਏ। ਮਹਾਰਾਜ ਕਹਿੰਦੇ ਆਹ ਸਿੰਘਾਂ ਨਾਲ ਸਾਡੇ ਦੇਖ ਲਓ, ਤੁਸੀਂ ਥੋੜ੍ਹੇ ਜਿਹੇ ਮਾਣ ਕਰ ਲੈਂਦੇ ਆ, ਤੁਹਾਡੇ ਨਾਲ ਇਹ ਲੜਦੀਆਂ ਸ਼ਹੀਦੀ ਫੌਜਾਂ, ਤੁਹਾਨੂੰ ਭੁਲੇਖਾ ਹੋਵੇ ਕਿਤੇ ਵੀ ਅਸੀਂ ਕਰੀ ਜਾਂਦੇ ਹਾਂ ਆਹ ਕੰਮ, ਤੁਸੀਂ ਹੰਕਾਰ 'ਚ ਆ ਜਾਂਦੇ ਆ, ਤੁਹਾਨੂੰ ਕਹੀ ਜਾਂਦੇ ਹਾਂ ਵਾਪਸ ਆ ਜਾਓ, ਵਾਪਸ ਆ ਜਾਓ, ਤੁਸੀਂ ਮੁੜਦੇ ਨਹੀਂ। ਅਤੇ ਅਸੀਂ ਆ ਗਏ, ਆਪਦੀ ਸ਼ਕਤੀ ਖਿੱਚ ਲਈ ਅਸੀਂ, ਹੁਣ ਤੁਹਾਡੇ 'ਤੇ ਉਹ ਪੈਣੀਆਂ ਹੀ ਸੀ। ਫਿਰ ਸਤਿਗੁਰੂ ਜੀ ਉੱਥੋਂ ਵਾਪਸ ਮੁੜੇ, ਫਿਰ ਉੱਥੇ ਸਤਿਗੁਰ ਆਪ ਗਏ, ਆਪ ਜਾ ਕੇ ਛੱਡੇ ਤੀਰ ਜਦੋਂ, ਅਤੇ ਭਾਈ ਉਹਨਾਂ ਨੂੰ ਪਤਾ ਲੱਗਾ ਵੀ ਮਹਾਰਾਜ ਆ ਗਏ, ਉਹ ਭੱਜ ਗਈਆਂ ਫੌਜਾਂ, ਫਿਰ ਪਹਾੜਾਂ 'ਚ ਨੂੰ ਨਿਕਲ ਗਈਆਂ। ਫਿਰ ਸਤਿਗੁਰੂ ਜੀ ਨੇ ਕੱਢ ਕੇ ਲਿਆਂਦੇ ਸਿੰਘ ਕਿ ਕਿੰਨੇ ਸ਼ਹੀਦ ਹੋਏ, ਕਿੰਨਿਆਂ ਦੇ ਫੱਟੜ ਹੋਏ, ਉਹ ਆਪਦੀ ਗਲਤੀ ਨਾਲ ਹੋਏ। ਸਤਿਗੁਰੂ ਕਹਿੰਦੇ ਤੁਸੀਂ ਆਪਦੀ ਗਲਤੀ ਨਾਲ ਹੋਏ ਆ। ਇਸ ਤਰ੍ਹਾਂ ਕਰਕੇ ਸਾਧ ਸੰਗਤ ਸਤਿਗੁਰੂ ਜੀ ਨੇ ਆਪਦੇ ਸਿੰਘਾਂ ਦੇ ਹੌਸਲੇ ਵੀ ਵਧਾਏ ਆ ਅਤੇ ਹੌਸਲਿਆਂ ਦੇ ਵਿੱਚ ਫਿਰ ਉਹਨਾਂ ਨੂੰ ਸਬਕ ਵੀ ਸਿਖਾਏ ਆ ਵੀ ਤੁਹਾਨੂੰ ਮਨ ਜਿਵੇਂ ਹੁਣ ਸੰਤ ਭਿੰਡਰਾਂ ਵਾਲੇ ਸੀ, ਹੁਣ ਉਹ ਅੰਦਰ ਬੈਠੇ ਹਰਿਮੰਦਰ ਸਾਹਿਬ ਦੇ ਦਰਬਾਰ ਸਾਹਿਬ ਦੇ ਕਿ ਆਪਣਾ ਅਕਾਲ ਤਖਤ 'ਤੇ, ਉੱਥੇ ਹੁਣ ਸਿੰਘਾਂ ਨੂੰ ਕਹੀ ਜਾਂਦੇ ਵੀ ਜੇ ਕਿਸੇ ਨੇ ਜਾਣਾ ਤੁਸੀਂ ਜਾ ਸਕਦੇ ਆ, ਜਿਹੜੇ ਸਿੰਘ ਉੱਥੇ ਕੋਲੇ ਸੀ ਉਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ। ਮੈਂ ਆਪ ਸੰਤਾਂ ਦਾ ਸੰਗ ਕਰਿਆ, ਦੋ ਵਾਰਾਂ ਜੱਥੇ 'ਚ ਗਏ ਹਾਂ। ਸਭ ਤਾਜਪੁਰ ਦੀ ਜੇਲ੍ਹ ਸੀ ਬਹੁਤ ਵੱਡੀ, 100-150 ਕਿੱਲੇ 'ਚ, ਤਾਜਪੁਰ ਰੋਡ 'ਤੇ ਲੁਧਿਆਣੇ ਵੱਡੀ ਕਣੀ ਕਿਹੜੀ ਸਬ ਜੇਲ੍ਹ ਵੱਜਦੀ ਹੈ, ਉਹਦੇ 'ਚ ਜਾ ਕੇ ਆਏ ਹਾਂ ਦੋ ਵਾਰੀ। ਸੰਤਾਂ ਨੇ ਸਾਨੂੰ ਆਪ ਤੋਰਿਆ ਸੀ। ਬਿੱਕਰ ਸਿੰਘ ਅਤੇ ਜਗਰਾਜ ਸਰਪੰਚ ਲੈ ਕੇ ਜਾਂਦੇ ਹੁੰਦੇ ਸੀ ਜੱਥੇ। ਬਾਬਾ ਭਾਈ ਸੁਖਰਾਮ ਦੀ ਜਗ੍ਹਾ 'ਚੋਂ ਹੀ ਗਏ ਆ, ਮੇਲੇ ਤੋਂ ਹੀ ਅਸੀਂ ਉੱਥੇ ਕਈ ਜਣੇ ਆਪਣੇ ਗੁਆੜ 'ਚੋਂ ਸਾਰੇ ਫੌਜੀ ਫੂਜੀ ਹੋਣੀ, ਛੋਟਾ ਕਰਨੈਲ ਆਪਣਾ ਜਮੇਰਾ, ਹਰਦੇਵ ਬਾਬੂ ਕਾ, ਫੌਜੀ ਜੀਵੇ ਕਾ, ਘੁੱਕੇ ਹੋਣੀ, ਨਿਹਾਲੇ ਹੋਣੀ, ਸਰਦਾਰ ਹੋਣੀ, ਜੰਡ ਵਾਲੇ ਕੋਠਿਆਂ ਵਾਲੇ, ਗੱਜਣ ਹੋਣੀ, ਲੋਲੂ ਹੋਣੀ, ਬਹੁਤ ਬੰਦੇ ਸੀ ਆਪਣੇ ਗੁਆੜ ਦੇ ਜਦੋਂ ਉੱਥੇ ਗਏ ਸੀ। 50 ਕੇ 60 ਜੱਥਿਆਂ ਦਾ ਸਿੰਘਾਂ ਦਾ ਜੱਥਾ ਹੁੰਦਾ ਸੀ ਜਦੋਂ ਤੋਰਦੇ ਹੁੰਦੇ ਸੀ। ਇੱਕ ਨਗਰ ਚੋਂ ਇੱਕ ਜਥੇਦਾਰ ਲੈ ਕੇ ਆਉਂਦਾ। ਉੱਥੇ ਸਾਧ ਸੰਗਤ ਸੰਤ ਭਿੰਡਰਾਂ ਵਾਲੇ ਨੇ ਇਹ ਗੱਲਾਂ ਕਹਿਤੀਆਂ ਸੀ ਵੀ ਸਿੰਘੋ, ਜੇ ਕਿਸੇ ਨੇ ਜਾਣਾ ਜਾ ਸਕਦੇ ਆ। ਉਹ ਕਾਹਦੇ 'ਤੇ ਕਿਹਾ ਸੀ? ਸਤਿਗੁਰੂ ਜੀ ਨੂੰ ਪਤਾ ਸੀ ਸੰਤਾਂ ਨੂੰ ਵੀ ਕਾਛੀ ਫੌਜਾਂ ਉਹਨਾਂ ਸਿੰਘਾਂ ਦੇ ਨਾਲ ਲੜਦੀਆਂ ਗੁਰੂ ਮਹਾਰਾਜ ਦੀਆਂ, ਸਾਡੀ ਮਹਾਰਾਜ ਮਦਦ ਕਰਦੇ ਆ। ਐਵੇਂ ਨਹੀਂ ਵੱਡੇ ਵੱਡੇ ਜਰਨੈਲਾਂ ਦੇ ਮੂੰਹ ਮੋੜੇ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਤਿਹਾਸ ਦੀਆਂ ਗੱਲਾਂ ਸਾਧ ਸੰਗਤ ਨੇ ਥੋੜ੍ਹਾ ਚਿਰ ਹੀ ਹੋਇਆ, 40 ਕੁ ਸਾਲ ਹੀ ਹੋਏ ਆ ਇਹਨਾਂ ਗੱਲਾਂ ਨੂੰ। ਜਿਨ੍ਹਾਂ ਨੇ ਇਹ ਗੱਲਾਂ ਦੇਖੀਆਂ ਪਰਖੀਆਂ, ਉੱਥੇ ਗੁਪਤ ਫੌਜਾਂ ਲੜਦੀਆਂ ਸੀ, ਮਾਰ ਮਾਰ ਫੌਜ ਦੇ ਮੂੰਹ ਭਮਾਤੇ। ਕਿਵੇਂ ਜੇ ਸੰਤਾਂ ਨੇ ਕਿਹਾ ਸੀ ਜਹਾਜ਼ ਚੋਂਦੇ ਜਾਣਗੇ, ਜਿਹੜੇ ਵੱਡੇ ਅਫਸਰ ਸੀ, ਅਫਸਰਾਂ ਦੀਆਂ ਜਿਹੜੀਆਂ ਲੋਥਾਂ ਜਾਂਦੀਆਂ ਸੀ ਨਾ, ਉਹ ਜਹਾਜ਼ 'ਚ ਜਾਂਦੀਆਂ ਸੀ, ਪਤਾ ਹੀ ਨਹੀਂ ਸੀ ਲੱਗਣ ਦਿੰਦੇ ਕਿੱਧਰ ਲੈ ਗਏ। ਗਿੱਟਿਆਂ 'ਚ ਠੋਕੀਆਂ, ਛਾਤੀਆਂ 'ਚ ਠੋਕੀਆਂ ਗੋਲੀਆਂ, ਉਹ ਸਿੰਘ ਲੜਦੇ ਸੀ, ਸ਼ਹੀਦ ਸਿੰਘ, ਜਿਹੜੇ ਕਿ ਉਹਨਾਂ ਸਿੰਘਾਂ ਦੇ ਨਾਲ ਪੰਜ ਪੰਜ ਬੈਠੇ ਸੀ, ਉਹਨਾਂ ਨੂੰ ਦੀਂਹਦੇ ਨਹੀਂ ਸੀ। ਪਰ ਗੁਪਤੇ ਫੌਜਾਂ ਗੁਰੂ ਮਹਾਰਾਜ ਦੀਆਂ ਗੁਪਤ ਫੌਜਾਂ ਹੁੰਦੀਆਂ, ਜਿਹੜੇ ਸ਼ਹੀਦਾਂ ਮੁਰੀਦਾਂ ਸਿੰਘਾਂ ਸਿੰਘਣੀਆਂ ਧਰਮ ਹੇਠ ਸੀਸ ਦਿੱਤੇ, ਬੰਦ ਬੰਦ ਕਟਵਾਏ। ਜਦੋਂ ਆਪਾਂ ਇਹ ਅਰਦਾਸ ਕਰਦੇ ਹਾਂ ਨਾ, ਤੁਹਾਡੇ 'ਤੇ ਪਹਿਰਾ ਹੋ ਜਾਂਦਾ ਉਹ ਸਿੰਘਾਂ ਮੁਰੀਦਾਂ ਸਿੰਘਾਂ ਦਾ। ਜਿਹੜੇ ਵੀ ਤੁਸੀਂ ਜੰਗ ਨੂੰ ਚੱਲੋਗੇ, ਜਿਹੜੇ ਵੀ ਕੰਮ ਨੂੰ ਚੱਲੋਗੇ, ਤੁਹਾਡਾ ਫਤਿਹ ਕਰਕੇ ਲਿਆਉਣਗੇ। ਤਾਂ ਹੀ ਤਾਂ ਕਹਿੰਦੇ ਆ ਬਿਰਥੀ ਨਾ ਜਾਵੇ ਜਨ ਕੀ ਅਰਦਾਸ। ਦੁੱਖ ਵੇਲੇ ਜਦੋਂ ਪੈਂਦੀ ਹੈ ਨਾ ਅਰਦਾਸ, ਆਪਾਂ ਦੁੱਖ ਵੇਲੇ, ਉਦੋਂ ਫਿਰ ਆਪਾਂ ਇਹ ਅਰਦਾਸ ਕਰਦੇ ਹਾਂ, ਫਿਰ ਮਹਾਰਾਜ ਆਪਣੇ ਨਾਲ ਖੜ੍ਹਦੇ ਆ। ਫਿਰ ਉਹ ਘੱਲਦੇ ਆ ਸਿੰਘਾਂ ਸਿੰਘਣੀਆਂ ਅਤੇ ਸ਼ਹੀਦਾਂ ਮੁਰੀਦਾਂ ਨੂੰ, ਫਿਰ ਪੈਂਦੇ ਆ ਗੁਪਤ ਤੀਰ ਪੜਾਕ ਪੜਾਕ ਪੁੜਿਆਂ 'ਚ, ਫਿਰ ਭੱਜਦੀਆਂ ਅਗਲੇ ਦੀਆਂ ਫੌਜਾਂ। ਇਹ ਆਪਣਾ ਸਿੱਖ ਇਤਿਹਾਸ। ਅੱਜ ਵੀ ਇਹ ਭਾਣੇ ਵਾਪਰ ਰਹੇ ਆ, ਅੱਜ ਵੀ ਆਪਣੇ ਸਿੰਘਾਂ ਦੀ ਮਦਦ ਸਤਿਗੁਰੂ ਜੀ ਆਪ ਕਰਦੇ ਆ।
ਜਿਹੜਾ ਸਿੰਘ ਪੂਰਾ ਨਾ, ਪੰਜਾਂ ਬਾਣੀਆਂ ਦਾ ਪੂਰਾ, ਬਾਣੀ ਬਾਣੇ 'ਚ ਪੂਰਾ, ਬੋਲ ਬਾਲੇ 'ਚ ਪੂਰਾ, ਅਤੇ ਆਪਦੇ ਪੂਰੇ ਜੱਥਿਆਂ ਦੇ ਨਾਲ ਸਹੀ ਹੋ ਕੇ ਚੱਲਦਾ, ਉਹਦੀ ਨਿਰੰਕਾਰ ਖੁਦ ਆਪ ਮਦਦ ਕਰਦੇ ਆ, ਆਕਾਸ਼ੀ ਦੇਵਤੇ ਵੀ ਉਤਰਦੇ ਆ। ਇਸ ਕਰਕੇ ਸਾਧ ਸੰਗਤ, ਆਪਣਾ ਜਿਹੜਾ ਵਿਰਸਾ ਬਹੁਤ ਵੱਡਾ, ਬਹੁਤ ਵੱਡਾ, ਇਹਨੂੰ ਅਪਣਾਓ, ਗੁਰੂ ਵਾਲੇ ਬਣੋ, ਗੁਰੂ ਵਾਲੇ ਬਣ ਕੇ ਆਪਦੇ ਜੀਵਨ ਨੂੰ ਬਤੀਤ ਕਰੋ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪਿਤਾ ਬਣਾਓ। ਇਹੋ ਜਿਹੇ ਪਿਤਾ ਮਿਲਣੇ ਬਹੁਤ ਔਖੇ ਆ। ਇਹ ਤਾਂ ਜੁਗਾਂ ਜੁਗ ਪਤਾ ਨਹੀਂ ਕਦੋਂ ਦੇ ਆਪਾਂ ਮਗਰ ਲੱਗੇ ਆਉਂਦੇ ਹਾਂ। ਹੇ ਸਤਿਗੁਰੂ ਜੀ, ਸਾਨੂੰ ਪੌਲ ਦੇਵੋ, ਖੰਡੇ ਦੀ ਪੌਲ ਦੇਵੋ। ਇਹ ਖੰਡੇ ਦੀ ਪੌਲ ਹਰੇਕ ਨੂੰ ਨਹੀਂ ਮਿਲਦੀ। ਜਿਹਦੇ 'ਤੇ ਨਿਰੰਕਾਰ ਦੀ ਮਿਹਰ ਹੋਵੇ, ਸੱਚੇ ਪਾਤਸ਼ਾਹ ਦੀ, ਪਿਛਲੇ ਜਨਮਾਂ ਦੇ ਵਿੱਚ ਕੋਈ ਚੰਗੇ ਕਰਮ ਕਰੇ ਹੋਣ, ਉਹਨੂੰ ਇਹ ਦਾਤ ਮਿਲਦੀ ਆ ਅੰਮ੍ਰਿਤ ਦੀ। ਇਹ ਖਾਲਾ ਜੀ ਦਾ ਵਾੜਾ ਨਹੀਂ ਹੈ ਵੀ ਜੇ ਐਂ ਸੋਚ ਲਏ ਕੋਈ ਨਹੀਂ, ਆਪਾਂ ਤਾਂ ਜਦੋਂ ਮਰਜ਼ੀ ਲੈ ਲਈਏ, ਦਿਖਾਓ ਲੈ ਕੇ ਫਿਰ ਜਦੋਂ ਮਰਜ਼ੀ। ਆਹ ਜਿਹੜੇ ਆਪਣੇ ਨਾਲ ਖਾਣੇ ਬਾਣੇ ਛਾਣੇ ਆ ਨਾ, ਇਹ ਨਹੀਂ ਆਪਾਂ ਨੂੰ ਅੰਮ੍ਰਿਤ ਛਕਣ ਦਿੰਦੇ ਵੀ ਹਜੇ ਤਾਂ ਉਮਰ ਆ ਯਾਰ, ਖਾਓ ਪੀਓ, ਬਥੇਰਾ ਦੇਖ ਲਿਆ ਯਾਰ, ਖਾ ਪੀ ਕੇ ਵੀ ਕੁਛ ਨਹੀਂ ਖੱਟਿਆ ਉਹਨਾਂ ਦੇ ਵਿੱਚੋਂ। ਪਰ ਇਹ ਜਦੋਂ ਗੁਰੂ ਦੇ ਲੜ ਲੱਗੀਏ ਨਾ, ਪਤਾ ਉਦੋਂ ਹੀ ਲੱਗਦਾ। ਸਾਡੇ 'ਤੇ ਤਾਂ ਵਾਹਿਗੁਰੂ ਨੇ ਪੂਰੀ ਮਿਹਰ ਰੱਖੀ, ਸੱਚੇ ਪਾਤਸ਼ਾਹ ਨੇ ਖਹਿੜਾ ਛੱਡਿਆ ਹੀ ਨਹੀਂ। ਜੇ ਪੁੱਤ ਛੱਡ ਦਿਓਗੇ ਚਲੋ ਫੇਰ, ਜੇ ਛੱਡ ਦਿਓਗੇ ਚਲੋ ਫੇਰ, ਮਗਰ ਹੀ ਰਹੇ ਆ ਮਹਾਰਾਜ ਵੀ। ਹੁਣ ਕਈ ਬੰਦੇ ਕਹਿਣਗੇ ਸਾਡਾ ਤਾਂ ਅੰਮ੍ਰਿਤ ਵਰਗੇ ਹੀ ਆ, ਆਪਾਂ ਕਿਹੜਾ ਕੋਈ ਖਾਂਦੇ ਪੀਂਦੇ ਹਾਂ, ਕਿਸੇ ਨੂੰ ਮੰਦਾ ਨਹੀਂ ਬੋਲਦੇ। ਤੇਰੇ 'ਤੇ ਗੇਜ ਲੱਗੀ ਆ ਤੇਰੇ ਵੀ ਤੂੰ ਮੰਦਾ ਨਹੀਂ ਬੋਲਦਾ ਕਿਸੇ ਨੂੰ? ਤੇਰੇ ਗੇਜ ਲੱਗੀ ਆ ਵੀ ਜਿਹੜਾ ਤੂੰ ਪੂਰਾ ਸੱਚਾ ਸੁੱਚਾ ਵਾ। ਯਾਰ ਪਲ ਪਲ ਥਾਂ ਥਾਂ 'ਤੇ ਆਪਾਂ ਝੂਠ ਮਾਰੀ ਜਾਂਦੇ ਹਾਂ, ਕਰਦੇ ਹਾਂ। ਜਦੋਂ ਤੇਰੇ ਸੱਚੇ ਪਾਤਸ਼ਾਹ ਜੀ ਦੇ ਸ਼ਸਤਰ ਪਹਿਨੇ ਹੋਣਗੇ ਨਾ, ਤੇ ਭੈ ਖਾਏਗਾ। ਫਿਰ ਇਹ ਅਗਲਾ ਕਹਿੰਦਾ ਤੇਰੇ ਦਾੜ੍ਹੀ ਰੱਖੀ ਆ, ਉਹ ਗੁਰੂ ਦਾ ਸਿੰਘ ਆ, ਤੂੰ ਕੀ ਕਰੀ ਜਾਂਦਾ, ਕੀ ਬੋਲਦਾ। ਮੰਦੇ ਥਾਂ ਨਹੀਂ ਖੜ੍ਹਦਾ ਸਿੰਘ, ਉੱਥੇ ਘਬਰਾਉਂਦਾ, ਲੋਕ ਟਿੱਚਰਾਂ ਕਰਦੇ ਵੀ ਆਹ ਕੀ ਓਏ। ਜਦੋਂ ਗੁਰੂ ਵਾਲਾ ਹੋਵੇ ਨਾ ਬੰਦਾ, ਤੇ ਲੋਕ ਵੀ ਬਖਸ਼ ਲੈਂਦੇ ਆ ਵੀ ਸੱਚੇ ਪਾਤਸ਼ਾਹ ਦੇ, ਫਿਰ ਉਹਨੂੰ ਛੇੜਨ ਲੈਂਦੇ, ਫਿਰ ਬੰਦਾ ਨਹੀਂ ਜਾਂਦਾ ਉੱਧਰ ਪਾਸੇ, ਰੋਕਦੇ ਆ, ਲੋਕ ਵੀ ਰੋਕ ਲੈਂਦੇ ਆ, ਅਤੇ ਗੁਰੂ ਨੇ ਤਾਂ ਰੋਕਣਾ ਹੀ ਰੋਕਣਾ। ਆਪਣੇ ਕੱਪਾਂ ਨੂੰ ਭਈਆ ਸਮਝਾ ਰਿਹਾ, ਉਹ ਭਈਓ ਪੰਜਾਬ ਛੋੜ ਕੇ ਨਾ ਜਾਇਓ, ਗੁਰੂ ਵਾਲੇ ਬਣ ਜੀਏ ਬਹਿਨ ਜੀ, ਗੁਰੂ ਵਾਲੇ ਬਣ ਜੀਏ ਬਹਿਨ ਜੀ, ਗੁਰੂ ਵਾਲੇ ਬਣ ਜੀਏ, ਬੋਲੀ ਜਾਂਦਾ ਨਾ। ਇੱਕ ਦੂਸਰੀ ਜਾਤੀ ਚੋਂ ਆ ਕੇ ਭਈਆਂ ਦੇ ਵਿੱਚੋਂ, ਅਤੇ ਗੁਰੂ ਮਹਾਰਾਜ ਨੇ ਕਿਸੇ ਨੂੰ ਜਾਤੀ ਤਾਂ ਖਤਮ ਹੀ ਹੋ ਜਾਂਦੀ ਹੈ। ਤੇਰੇ ਗੋਤ ਜਾਤ ਕੁਛ ਨਹੀਂ, ਸਭ ਇਨਸਾਨ ਹੈ।
ਇਨਸਾਨ ਨੇ ਗੁਰੂ ਵਾਲਾ ਬਣ ਕੇ ਦੇਵਤਾ ਬਣਨਾ ਹੈ, ਸਿੰਘ ਬਣਨਾ ਹੈ। ਦੇਵਤਿਆਂ ਤੋਂ ਵੀ ਵੱਡਾ ਸਿੰਘ ਯਾਰ। ਦੇਵਤੇ ਤਾਂ ਕਿੰਨੇ 33 ਲੱਖ ਦੇਵਤਾ ਪਤਾ ਨਹੀਂ ਕਹਿੰਦੇ ਹੁੰਦੇ ਆ, ਉਹ ਤਾਂ ਲੋਚਦਾ ਫਿਰਦਾ ਵੀ ਕਦੋਂ ਗੁਰੂ ਸਾਨੂੰ ਅੰਮ੍ਰਿਤ ਛਕਾਉਣ ਮਹਾਰਾਜ। ਦੇਵਤਿਆਂ ਨੂੰ ਅੰਮ੍ਰਿਤ ਨਹੀਂ ਮਿਲਿਆ ਹਜੇ ਤਾਈਂ, ਖੋਜਦੇ ਫਿਰਦੇ ਆ। ਮਾਤ ਲੋਕ 'ਚ ਆਉਣਾ ਪਊਗਾ ਤਾਂ ਜਾ ਕੇ ਅੰਮ੍ਰਿਤ ਮਿਲੂ। ਮਾਤ ਲੋਕ 'ਚ ਆ ਕੇ ਇਨਸਾਨੀਅਤ 'ਚ ਜਨਮ ਲੈਣਾ ਪਊ, ਸਿੰਘ ਸਿੰਘਣੀ ਬਣਨਾ ਪਊ, ਤਾਂ ਤੈਨੂੰ ਗੁਰੂ ਵਾਲਾ ਬਣਨਾ ਪੈਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫੇਰ ਤੇਰੇ 'ਤੇ ਮਿਹਰ ਭਰਿਆ ਸਿਰ 'ਤੇ ਹੱਥ ਰੱਖਣਾ, ਜਾਮਾ ਲੈਣਾ ਪਊ। ਲੈ ਲਾ ਕਿਤੇ ਵੀ। ਆ ਗੋਰੇ ਵੀ ਬਹੁਤ ਅੰਮ੍ਰਿਤ ਛਕੀ ਫਿਰਦੇ, ਉਹਨਾਂ ਨੂੰ ਗਿਆਨ ਆ ਗਿਆ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਵੱਡਾ ਗੁਰੂ ਕੋਈ ਨਹੀਂ ਹੈ, ਬਾਣੀ ਸੱਚੀ ਅਤੇ ਸੁੱਚੀ ਹੈ। ਉਹਨਾਂ ਨੂੰ ਵੀ ਗਿਆਨ ਹੋ ਗਿਆ। ਜਿਹੜੇ ਇਨਸਾਨ ਨੂੰ ਜਰ ਗਿਆਨ ਹੈ, ਉਹ ਤਾਂ ਗੁਰੂ ਵਾਲਾ ਬਣੂਗਾ ਹੀ। ਗੁਰੂ ਤੋਂ ਬਿਨਾਂ ਗਤ ਨਹੀਂ ਹੈ। ਤੇਰਾ ਇਸ ਜਿਹੜਾ ਸੰਸਾਰੀ ਜਿੱਥੇ ਆਪਾਂ ਆਏ ਆ ਨਾ, ਇਹਦੇ 'ਚ ਤੇਰਾ ਤਾਂ ਭਲਾ ਹੋਣਾ ਜੇ ਤੂੰ ਗੁਰੂ ਵਾਲਾ ਬਣੇਗਾ। ਗੁਰੂ ਤੋਂ ਬਿਨਾਂ ਗਤ ਨਹੀਂ, ਗੁਰੂ ਤੋਂ ਬਿਨਾਂ ਜ਼ਿੰਦਗੀ ਤੇਰੀ ਅਧੂਰੀ ਹੈ। ਤੇਰੇ ਕਾਰਜ ਅਵੱਸ ਪੂਰੇ ਹੋਣਗੇ ਜਦੋਂ ਤੂੰ ਗੁਰੂ ਵਾਲਾ ਹੋਇਆ। ਸਿੰਘ ਸਿੰਘਣੀਆਂ ਸ਼ਹੀਦ ਮੁਰੀਦ ਤੇਰੇ ਨਾਲ ਰਹਿਣਗੇ, ਕਦੋਂ ਵੀ ਤੇਰੀ ਪਿੱਠ ਨਹੀਂ ਉਹ ਲੱਗਣ ਦੇਣਗੇ, ਕਿਉਂਕਿ ਗੁਰੂ ਦਾ ਸਿੰਘ ਹੈ ਤੂੰ। ਜੇ ਹੁਣ ਭਾਈ ਕੰਮ ਹੀ ਪੁੱਠੇ ਸਿੱਧੇ ਕਰੇਗਾ, ਫਿਰ ਮਹਾਰਾਜ ਦੇ ਵੱਸ ਦਾ। ਫਿਰ ਮਹਾਰਾਜ ਕਹਿੰਦੇ ਫਿਰ ਜਦੋਂ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਫਿਰ ਜਦੋਂ ਤੂੰ ਵਿਪਰਨ ਦੀ ਰੀਤ ਕਰੇਗਾ ਨਾ, ਫਿਰ ਪ੍ਰਤੀਤ ਵੀ ਨਹੀਂ ਕਰਨੀ ਮਹਾਰਾਜ ਨੇ, ਫਿਰ ਤੇਰੇ 'ਤੇ ਡੰਡੇ ਖੜਕਣੇ ਹੀ ਹੈ, ਫੇਰ ਆਉਣਾ ਤੂੰ ਕਾਬੂ। ਹੁਣ ਬੰਦਾ ਸਿੰਘ ਬਹਾਦਰ ਨੂੰ ਮਹਾਰਾਜ ਨੇ ਕਿਹਾ ਸੀ, ਦਸਵੇਂ ਪਾਤਸ਼ਾਹ ਜੀ ਨੇ ਨੰਦੇੜ ਸਾਹਿਬ ਦੀ ਧਰਤੀ 'ਤੇ, ਜਦੋਂ ਕਿ ਬੰਦਾ ਸਿੰਘ ਬਹਾਦਰ, ਮਹਾਰਾਜ ਮੈਨੂੰ ਪੰਜਾਬ ਨੂੰ ਤੋਰ ਤਾਂ ਦਿੱਤਾ, ਮੈਂ ਇੰਨੇ ਜੱਥਿਆਂ ਨੂੰ ਖੁਆਊਂ ਕਿੱਥੋਂ, ਕਿਸ ਤਰ੍ਹਾਂ ਮੈਂ ਇਹਨਾਂ ਦੀ ਸੇਵਾ ਟਹਿਲ ਕਰੂੰ, ਕਿੱਥੇ ਅਸੀਂ ਰਸਤਾਂ ਪਾਣੀਆਂ ਬਣਾਵਾਂਗੇ। ਮਹਾਰਾਜ ਕਹਿੰਦੇ ਅਰਦਾਸ ਕਰੀਂ ਤੂੰ ਦਸਾਂ ਗੁਰੂਆਂ ਦੀ ਕਰਾਂ, ਗੁਰੂ ਗ੍ਰੰਥ ਗੁਰੂ ਤਾਈਂ ਸਾਡੇ ਤਾਈਂ, ਫਿਰ ਤੈਨੂੰ ਪਤਾ ਲੱਗੂ। ਫਿਰ ਜਦੋਂ ਦਿੱਲੀ ਆ ਗਿਆ ਨਾ, ਦਿੱਲੀ ਆ ਕੇ ਫਿਰ ਕਰੀ ਅਰਦਾਸ, ਜਦੋਂ ਜੱਥੇ ਰਲਣ ਲੱਗ ਗਏ ਨਾਲ ਦਿੱਲੀ ਦੇ ਸਿੱਖ ਵੀ, ਫਿਰ ਜਦੋਂ ਕਰੀ ਅਰਦਾਸ ਤੇ ਫਿਰ ਐਸੇ ਸਿੱਖ ਆਏ ਧਨਾਢ, ਬੇਅੰਤ ਮਾਇਆ ਦਿੱਤੀ ਬੰਦਾ ਸਿੰਘ ਬਹਾਦਰ ਨੂੰ। ਬੰਦਾ ਸਿੰਘ ਬਹਾਦਰ ਨੇ ਸਿੰਘ ਉਦੋਂ ਹੀ ਘੱਲਤੇ ਸ਼ਹਿਰ 'ਚ ਨੂੰ ਵੀ ਆਪੋ ਆਪਣੇ ਜਿੰਨੇ ਬਰਤਨ ਆਪਾਂ ਨੂੰ ਚਾਹੀਦੇ ਆ ਲੈ ਕੇ ਆਓ। ਗੱਡੇ ਲੈ ਲਏ, ਬੈਲ ਲੈ ਲਏ, ਫਿਰ ਲੱਦ ਲਿਆ ਸਮਾਨ ਉਹਨਾਂ 'ਤੇ। ਫਿਰ ਜਿੱਥੇ ਕਿਤੇ ਆ ਕੇ ਖੜ੍ਹ ਜਾਂਦੇ ਸੀ ਦਰੱਖਤਾਂ ਦੇ ਝੁੰਡ 'ਚ, ਉੱਥੋਂ ਸੁੱਕਾ ਬਾਲਣ ਲਾਹ ਲੈਂਦੇ ਸੀ। ਅੱਜ ਤਾਈਂ ਰੀਤ ਚੱਲਦੀ ਆਈ ਆ। ਹੁਣ ਗੈਸ ਆਏ ਆ। ਆਹ ਨਿਹੰਗ ਸਿੰਘ ਆਉਂਦੇ ਹੁੰਦੇ ਸੀ ਇੱਧਰੋਂ ਅਨੰਦਪੁਰ ਕੰਨੀਓਂ, ਆਪਣੇ ਨਹਿਰ ਨਹਿਰ ਪੈ ਕੇ ਜਾਂਦੇ ਹੁੰਦੇ ਸੀ ਮੁਕਤਸਰ ਨੂੰ, ਅਤੇ ਰਾਹ 'ਚ ਇਹਨਾਂ ਨੇ ਆਪਣੇ ਇੱਥੇ ਪੁਲ 'ਤੇ ਖੜ੍ਹ ਜਾਂਦੇ ਸੀ, ਉੱਥੋਂ ਸੁੱਕੀਆਂ ਲੱਕੜਾਂ ਵੱਢੀ ਜਾਂਦੇ ਹੁੰਦੇ ਸੀ।
ਕਹਿੰਦੇ ਸਾਨੂੰ ਜਿੱਥੇ ਰਾਤ ਪੈ ਗਈ, ਅਸੀਂ ਆਪਦਾ ਰਸਦ ਪਾਣੀ ਬਣਾਵਾਂਗੇ। ਇਹ ਐਂ ਕਰਦੇ ਸੀ ਸਿੰਘ ਉਦੋਂ। ਜੰਗਲਾਂ 'ਚ ਰਹੇ। ਬਹੁਤ ਵੱਡਾ ਇਤਿਹਾਸ ਆ ਸਾਧ ਸੰਗਤ ਆਪਣਾ ਤਾਂ। ਮਹਾਰਾਜ ਨੇ ਆਪਾਂ ਤੋਂ ਲੁਕੋਇਆ ਨਹੀਂ, ਕੁਛ ਵੀ ਨਹੀਂ ਲੁਕੋਇਆ। ਸੱਚੇ ਪਾਤਸ਼ਾਹ ਨੇ ਤਾਂ ਯਾਰ ਤਾਜ ਵੀ, ਬਾਜ ਵੀ, ਰਾਜ ਵੀ, ਕੁਛ ਨਹੀਂ ਆਪਦੇ ਪੱਲੇ ਰੱਖਿਆ, ਸਾਰਾ ਹੀ ਦੇ ਤਾ ਆਪਾਂ ਨੂੰ। ਚਮਕੌਰ ਦੀ ਗੜ੍ਹੀ ਦੇ ਵਿੱਚ ਵੱਡੇ ਸਾਹਿਬਜ਼ਾਦੇ ਸ਼ਹੀਦ ਕਰਾਏ ਅਤੇ ਭਾਈ ਸੰਗਤ ਸਿੰਘ ਨੂੰ ਤਾਜ ਵੀ ਦੇ ਤਾ, ਬਾਜ ਵੀ ਦੇ ਤਾ, ਬਾਣਾ ਵੀ ਦੇ ਤਾ, ਸਾਰਾ ਕੁਛ ਦੇ ਕੇ ਅਤੇ ਕਹਿੰਦੇ ਅਸੀਂ ਚੱਲੇ ਹੁਣ। ਖਾਲੀ ਹੱਥ ਗਏ ਮਹਾਰਾਜ ਉੱਥੋਂ ਤਾੜੀ ਵਜਾ ਕੇ। ਕੀ ਰੱਖਿਆ ਮਹਾਰਾਜ ਨੇ ਆਪਦੇ ਕੋਲੇ? ਰੱਖਿਆ ਆਪਦੇ ਬੱਚੇ ਵੀ ਨਹੀਂ ਰੱਖੇ ਆਪਦੇ ਕੋਲੇ ਯਾਰ। ਮਾਤਾਵਾਂ, ਉਹ ਇੰਨਾ ਵਧੀਆ ਪਰਿਵਾਰ ਯਾਰ, ਮਖਮਲਾਂ 'ਤੇ ਸੌਣ ਵਾਲਾ, ਪਲੰਘਾਂ 'ਤੇ ਸੌਣ ਵਾਲਾ, ਮਾਛੀਵਾੜੇ ਜੰਗਲਾਂ 'ਚ ਪਿਆ, ਪਾਟੇ ਲੀੜੇ ਆ ਯਾਰ, ਪੈਰਾਂ ਦੇ ਵਿੱਚ ਆ ਸਾਰੇ ਸਿਉਂਤੇ ਪਏ ਕੰਡਿਆਂ ਨਾਲ, ਬਾਣਾ ਪਾਟਿਆ ਪਿਆ, ਸਰੀਰ 'ਤੇ ਝਰੀਟਾਂ ਆਈਆਂ ਪਈਆਂ, ਠੰਡ ਦੀ ਰੁੱਤ ਹੈ। ਵਾਹਿਗੁਰੂ, ਕੋਈ ਹੈ ਯਾਰ ਇਸ ਤਰ੍ਹਾਂ ਦਾ? ਕੋਈ ਹੋਇਆ ਗੁਰੂ ਇਸ ਤਰ੍ਹਾਂ ਦਾ ਯਾਰ ਕੋਈ ਕਿਸੇ ਦਾ? ਨਿਗਾਹ ਮਾਰ ਕੇ ਇਤਿਹਾਸ ਪੜ੍ਹ ਲਓ ਸਾਰੇ, ਕਿਤੇ ਵੀ ਨਹੀਂ ਹੋਇਆ ਯਾਰ, ਨਾ ਹੋਣਾ ਯਾਰ। ਐਡਾ ਜੇਰਾ ਵੀ ਨਹੀਂ ਕਿਸੇ ਨੇ ਕਰਨਾ। ਆਪਦੀਆਂ ਅੱਖਾਂ ਦੇ ਸਾਹਮਣੇ ਯਾਰ ਸ਼ਹੀਦ ਕਰਾ ਲੈਣੇ ਪੁੱਤ, ਪਿਤਾ ਨੂੰ ਆ ਜਾਣਾ, ਸੀਸ ਕੱਟ ਕੇ ਆਪਦੇ ਬੁੱਕਲ 'ਚ ਆ ਜਾਣਾ। ਹੈਗਾ ਕੋਈ ਸੂਰਮਾ ਹੈ ਜਿਹੜਾ ਉਹਦੇ ਪਿਓ ਦੀ ਇਸ ਤਰ੍ਹਾਂ ਹੋਇਆ ਹੋਵੇ ਅਤੇ ਉਹ ਜਰ ਕੇ ਰਹੇ? ਤਾਂ ਬਦਲੇ ਲਏ ਆ ਔਰੰਗਜ਼ੇਬ ਉਹਨਾਂ ਦੇ ਗਿਣ ਗਿਣ। ਟਿਕਣ ਨਹੀਂ ਦਿੱਤਾ ਮਹਾਰਾਜ ਨੇ ਜਿੰਨਾ ਚਿਰ ਉਹਨਾਂ ਦਾ ਇੱਧਰ ਆਪਣੀ ਪੰਜਾਬ ਦੀ ਧਰਤੀ 'ਚ ਮਹਾਰਾਜ ਰਹੇ, ਔਰੰਗਜ਼ੇਬ ਨੂੰ ਟਿਕਣ ਨਹੀਂ ਦਿੱਤਾ, ਨਾ ਬਾਈ ਧਾਰ ਦੇ ਰਾਜਿਆਂ ਨੂੰ ਟਿਕਣ ਦਿੱਤਾ, ਨੱਕ 'ਚ ਦਮ ਕਰਕੇ ਰੱਖਿਆ। ਇਸ ਤਰ੍ਹਾਂ ਸਾਧ ਸੰਗਤ, ਬਹੁਤ ਵੱਡਾ ਇਤਿਹਾਸ ਆ। ਗੁਰੂ ਵਾਲੇ ਬਣ ਜਾਓ, ਗੁਰੂ ਵਾਲੇ ਬਣ ਕੇ ਆਪਣੀ ਜ਼ਿੰਦਗੀ ਨੂੰ ਵਧੀਆ ਬਤੀਤ ਕਰੋ। ਸੱਚੇ ਪਾਤਸ਼ਾਹ ਤੁਹਾਨੂੰ ਫੇਰ ਮਨੁੱਖਾ ਜਨਮ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।